ਨੇ ਸਾਧ ਸੰਗਤ, ਭਾਈ ਦਇਆ ਸਿੰਘ, ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ, ਦਿਲ ਨਹੀਂ? ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ। ਮੈਂ ਇਹ ਮਹਿਸੂਸ ਕਰਦਾ ਹਾਂ, ਜਿੱਥੇ ਇਹਨਾਂ ਮੇਰੇ ਪਿਆਰਿਆਂ ਸਿੰਘਾਂ ਦੀਆਂ, ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ, ਉੱਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ, ਲੇਕਿਨ ਮੈਂ ਹੁਕਮ ਦਾ ਬੱਧਾ ਹਾਂ। ਇੱਕ ਸ਼ੇਰ ਹੋਰ ਸਾਧ ਸੰਗਤ ਤੁਹਾਡੀ ਨਜ਼ਰ ਹੈ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ, ਕਿ ਮੈਂ ਪੁੱਤ ਮਰਵਾ।